ਅੱਜ ਪਠਾਨਕੋਟ ਦੇ ਬਾੜ ਨੰਬਰ 44 ਮਲਕਪੁਰ ਵਿੱਚ ਖਾਲਸਾ ਹਾਕੀ ਕਲੱਬ ਵੱਲੋਂ ਸਲਾਨਾ ਹਾਕੀ ਟੂਰਨਾਮੈਂਟ ਕਰਵਾਇਆ ਗਿਆ ਜਿਸ ਵਿੱਚ ਬਤੌਰ ਚੀਫ ਗੈਸਟ ਸਾਭका ਵਿਧਾਇਕ ਜਗਿੰਦਰਪਾਲ ਪਹੁੰਚੇ ਆਏ ਹੋਏ ਨੌਜਵਾਨਾਂ ਨੂੰ ਨਸ਼ਾ ਤੋਂ ਦੂਰ ਰਹਿਣ ਲਈ ਅਤੇ ਖੇਡਾਂ ਨੂੰ ਅਪਣਾਉਣ ਅਤੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਲਈ ਸਾਭका ਵਿਧਾਇਕ ਜਗਿੰਦਰਪਾਲ ਵੱਲੋਂ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਗਿਆ ਉਤੇ ਹੀ ਸਾਭका ਵਿਧਾਇਕ ਜਗਿੰਦਰਪਾਲ ਵੱਲੋਂ ਨੌਜਵਾਨਾਂ ਦੀ ਹੌਸਲਾ ਫਜ਼ਾਈ ਵੀ ਕੀਤੀ ਗਈ ਉਤੇ ਹੀ ਦੱਸ ਦੇਈ ਕਿ cricket ਤੋਂ ਇਲਾਵਾ ਖੋਰ ਵੀ ਕਈ ਖੇਡਾਂ ਜਹਨੀਆਂ ਕਰਵਾਈਆਂ ਗਈਆਂ ਹਨ ਇਹ 10ਵਾਂ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ ਜਿਸ ਵਿੱਚ ਵੱਡੇ ਵੱਡੇ ਇਨਾਮ ਵੀ ਰੱਖੇ ਗਏ ਹਨ ਆਓ ਸੁਣਦੇ ਹਾਂ ਸਾਫ ਦਾ ਵਿਧਾਇਕ ਜਗਿੰਦਰ ਪਾਰਵਲੋ ਕੀ ਨੌਜਵਾਨਾਂ ਨੂੰ ਮੈਸੇਜ ਦਿੱਤਾ ਗਿਆ ਬਣਰੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਜੇ ਕੇ ਨਿਊਜ਼ ਅਨਸਰ ਟੂਰਨਾਮੈਂਟ ਤੇ ਪਹੁੰਚੇ ਪੂਨੇ ਸੀ। ਕੋ ਮਲਕਪੁਰ ਜਿਹੜਾ ਸਾਡਾ ਪਿੰਡ ਆ। ਇਹ ਪਿੰਡ ਦੀ ਇੱਕ ਇਤਿਹਾਸਕ ਟੀਮ ਜਿਹੜੀ ਇਹਨਾਂ ਦੀ ਹਾਕੀ ਦੀ ਰਹੀ ਆ। ਅਸੀਂ ਛੋਟੇ-ਛੋਟੇ ਹੁੰਦੇ ਰਏ। ਉਸ ਟਾਈਮ ਦੇ ਉੱਤੇ ਵੀ ਇਤਿਹਾਕੀ ਚੱਲਦੀ ਰਹੀ ਆ। ਪਰ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਜਿਹੜੀ ਸਾਡੀ ਮੈਨੇਜਮੈਂਟ ਕਮੇਟੀ ਜਿਹੜੀ ਇਹ ਟੂਰਨਾਮੈਂਟ ਕਰਾਉਂਦੀ ਆ। ਬਾਬੇ ਨਾਨਕ ਅੱਗੇ ਮੇਰੀ ਅਰਦਾਸ ਹੈ ਪ੍ਰਾਰਥਨਾ ਬਾਬੇ ਨਾਨਕ ਦਾ ਇਸ ਟੀਮ ਦੇ ਉੱਤੇ ਮੇਰੇ ਪਰੇ ਹੱਥ ਰਵੇ ਤੇ ਸਾਡੀ ਟੀਮ ਜਿਹੜੇ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ ਮੇਰੀ ਕਾਮਨਾ ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਨੌਜਵਾਨ ਹਾਕੀ ਖੇਡਣ ਵਾਸਤੇ ਆਇਆ ਉਹਨਾਂ ਨੂੰ ਵੀ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਔਰ ਉਹਨਾਂ ਨੂੰ ਵੀ ਬਾਬੇ ਨਾਨਕ ਵੱਲੋਂ ਉਹਨਾਂ ਦੇ ਉੱਤੇ ਮੇਰੇ ਪਰਿਆ ਹੱਥ ਰਵੇ ਔਰ ਸਾਰੀ ਜਿੰਨੇ ਵੀ ਖਿਡਾਰੀ ਆਏ ਦਾ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ ਦੀ ਮੇਰੀ ਕਾਮਨਾ ਹੈ ਔਰ ਖਾਸ ਤੌਰ ਦੇ ਉਤੇ ਮੇਰਾ ਸੰਦੇਸ਼ ਹੈ ਜਿਹੜੇ ਸਾਡੇ ਨੌਜਵਾਨ ਖਿਡਾਰੀ ਆ ਜਿਹੜੇ ਨੇ ਖੇਡਣਾ ਨੇ ਬਹੁਤ ਜ਼ਰੂਰੀ ਹੈ ਔਰ ਸੇਧ ਵੀ ਰੱਖਣਾ ਬਹੁਤ ਜ਼ਰੂਰੀ ਹੈ ਨਾਲ ਦੀ ਨਾਲ ਪ੍ਰੇਮ ਪਿਆਰ ਖਿਡਾਰੀਆਂ ਆਪਸ ਵਿੱਚ ਲੜਨਾ ਨਹੀਂ ਚਾਹੀਦਾ ਦੇਖੋ ਜਦੋਂ ਗੇਮ ਚੱਲਦੀ ਹੈ ਇੱਕ ਟੀਮ ਨੇ ਹਾਰਨਾ ਹੁੰਦਾ ਹੈ ਇੱਕ ਟੀਮ ਨੇ ਜਿੱਤਣਾ ਹੁੰਦਾ ਹੈ ਤੇ ਇਹਨਾਂ ਦਾ ਪ੍ਰੇਮ ਪਿਆਰ ਸਨੇਹ ਬਣਿਆ ਰਹਿਣਾ ਚਾਹੀਦਾ ਔਰ ਖਾਸ ਤੌਰ ਦੇ ਉਤੇ ਖੇਡੋ ਵੀ ਜਰੂਰ ਪੜੋ ਵੀ ਜਰੂਰ ਹੈਲਥ ਵੀ ਠੀਕ ਰੱਖੋ ਨਸ਼ਿਆਂ ਤੋਂ ਰਹਿਤ ਹੋ ਕੇ ਜਿਹੜੀ ਗੇਮਾਂ ਖੇਡਨੀ ਆ ਬੜਾ ਅੱਛਾ ਔਰ ਨਾਲ ਦੀ ਨਾਲ ਇਹ ਗੱਲ ਜਰੂਰ ਇਹ ਗਵਾਂਗਾ ਮੈਂ ਭੁੱਲਾਗਾ ਨਹੀਂ ਮਾਪੇ ਉਹਦੀ ਜਿਹੜੀ ਸੇਵਾ ਕਰਨੀ ਬਹੁਤ ਜ਼ਰੂਰੀ ਹੈ ਔਰ ਜਿਹੜੇ ਨੌਜਵਾਨ ਜਿਹੜੇ ਬੱਚੇ ਮਾਪੇ ਦੀ ਸੇਵਾ ਕਰਦੇ ਆ ਉਹਨਾਂ ਨੂੰ ਮੰਦਰ ਗੁਰਦੁਆਰੇ ਮੱਜਦ ਜਾਣ ਦੀ ਜ਼ਰੂਰਤ ਨਹੀਂ ਪਰ ਜਿੱਥੇ ਵੀ ਉਹਨਾਂ ਦੀ ਆਸਥਾ ਜਾਣਾ ਜ਼ਰੂਰ ਚਾਹੀਦਾ ਆਸਥਾ ਉਸ ਵੇਲੇ ਪੂਰੀ ਹੋਣੀ ਜਿਸ ਵੇਲੇ ਮਾਪੇ ਖੁਸ਼ ਹੈ ਜੇ ਬਾਪ ਖੁਸ਼ ਹੈ, ਬਾਬਾ ਨਾਨਕ ਖੁਸ਼ ਹੈ। ਜੇ ਮਾਂ ਖੁਸ਼ ਹੈ ਤਾਂ ਸਭ ਲੋਬੀ ਮਾਦਾ ਪੈਸ਼ਨੂ ਖੁਸ਼ ਹੈ। ਇਸ ਕਰਕੇ ਮੇਰੀ ਅੱਜ ਦੇ ਦਿਨ ਦੇ ਉਤੇ ਫੇਰ ਸਾਰਿਆਂ ਨੂੰ ਲੱਖ ਲੱਖ ਵਧਾਈ ਆ। ਜੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਸਮਾ ਪਿੰਡੂ ਖੇਡ ਮੇਲਾ ਜਿਹੜਾ ਕਰਾਇਆ ਜਾ ਰਿਹਾ ਹੈ। ਇੱਕ ਖੇਡ ਮੇਲਾ ਮਿਤੀ 7 ਤਰੀਕ ਨੂੰ ਸ਼ੁਰੂ ਹੋਇਆ ਸੀ। ਅੱਜ ਉਸ ਦਾ ਨਾਮ ਬਣ ਸਮਰੋਹ ਹੈ। ਇਸ ਵਿੱਚ ਟੋਟਲ ਹੌਕੀ ਦੀਆਂ 16 ਟੀਮਾਂ ਨੇ ਪਾਰਟਿਸਿਪੇਟ ਕੀਤਾ ਜਿਸ ਦੇ ਦੋ ਪੂਲ ਬਣਾਏ ਗਏ ਇਹ ਟੀਮਾਂ ਆਪਣੇ ਆਪਣੇ ਪੂਲਾਂ ਖੇਡਦੀ ਹੋਈ ਆ ਅੰਤ ਵਿੱਚ ਦੋ ਟੀਮਾਂ ਫਾਈਨਲ 'ਚ ਪਹੁੰਚੀਆਂ ਨੇ ਮਲਕ ਪਰ ਵਰਸਸ ਚੇਲਾ ਜਿਸ ਦਾ ਹੁਣੀ ਕੁਝ ਦੇਰ ਦੇ ਬਾਅਦ ਫਾਈਨਲ ਮੈਚ ਹੋਣ ਜਾ ਰਿਹਾ ਹੈ ਇਹ ਟੀਮ ਜਿਹੜੀ ਵੀ ਜਿੱਤੇਗੀ ਦੋਨੇ ਟੀਮਾਂ ਇਹਨਾਂ ਨੂੰ ਵਧਾਈ ਹੈ ਔਰ ਮੈਂ ਵਿਸ਼ੇਸ਼ ਤੌਰ ਤੇ ਜਿੱਥੇ ਆਪਣੀ ਕਲੱਬ ਹੈ ਖਾਲਸਾ ਜਿਹੜੀ ਹਾਕੀ ਕਲੱਬ ਹੈ ਜਿਹੜੀ ਇਸ ਵੱਡੇ ਟੂਰਨਾਮੈਂਟ ਨੂੰ ਆਰਗੇਨਾਈਜ਼ ਕਰਦੀ ਹੈ ਜਿਹਨੂੰ ਸਪான்ਸਰ ਅਸੀਂ ਸਾਰੇ ਖਿਡਾਰੀ ਪੁਰਾਣੇ ਜਿਹੜੇ ਰਲ ਮਿਲ ਕੇ ਸਾਡੀ ਜੰਗ ਸਪੋਰਟਸ ਕਲੱਬ ਜਿਹੜੀ ਇਹਨੂੰ ਸਪான்ਸਰ ਕਰਦੀ ਆ ਔਰ ਸਾਡੇ ਬਾਹਰ ਵੀਰ ਜਿਹੜੇ ਬਾਹਰ ਬੈਠੇ ਨੇ ਸਾਡੇ ਐਨਆਰਆਈ ਉਹ ਉਹ ਵੀ ਇਸ ਟੂਰਨਾਮੈਂਟ ਨੂੰ ਬਹੁਤ ਪ੍ਰਮੋਟ ਕਰਦੇ ਨੇ ਅੱਜ ਇਸ ਅਨਾਮ ਇਸ ਟੂਰਨਾਮੈਂਟ ਦਾ ਨਾਮ ਬਣਦੀ ਸਮਰੋਹ ਜਿਹੜੀ ਪ੍ਰਧਾਨਗੀ ਸਾਡੇ ਐਕਐਮਐਲ ਜਗਿੰਦਰਪਾਲ ਜੀ ਕਰਨ ਜਾ ਰਹੇ ਨੇ ਉਹ ਜਦੋਂ ਵੀ ਅਸੀਂ ਉਹਨਾਂ ਨੂੰ ਯਾਦ ਕੀਤਾ ਉਹ ਵਿਸ਼ੇਸ਼ ਤੌਰ ਤੇ ਇੱਥੇ ਆਉਂਦੇ ਨੇ ਉਹਨਾਂ ਦਾ ਇੱਥੇ ਆਉਣ ਤੇ ਸਾਡਾ ਸਾਡੀ ਪੂਰੀ ਕਲੱਬ ਵੱਲੋਂ ਉਹਨਾਂ ਦਾ ਇੱਥੇ ਆਉਣ ਤੇ ਹਾਰਦਿਕ ਧੰਨਵਾਦ ਹੈ ਔਰ ਜੀ ਆਇਆ ਹੈ ਔਰ ਮੈਂ ਵਿਸ਼ੇਸ਼ ਤੌਰ ਤੇ ਇਹ ਵੀ ਕਹਿਣਾ ਚਾਹੁੰਦਾ ਕਿ ਜਗENDER ਪਾਲ ਜਿਹੜੇ ਨੇ ਉਹ ਖਾਸ ਕਰਕੇ ਜਿਹੜੀ ਸਾਡੀ ਹਾਕੀ ਟੀਮ ਹੈ ਇਹਨੂੰ ਬਹੁਤ ਵੱਡਾ ਪ੍ਰਮੋਟ ਕੀਤਾ ਆ ਪਿੱਛੇ ਇਹ ਦਵਾਰ ਟੁੱਟ ਗਈ ਸੀ ਕਿਸੇ ਨੇ ਠੀਕ ਨਹੀਂ ਕਰਾਈ ਔਰ ਆਪ ਇਹਨਾਂ ਨੇ ਪਰਸਨਲ ਫੀਟ ਲੈ ਕੇ ਉਹਨੂੰ ਇਹ ਜਿਹੜੀ ਹੈ ਗਰਾਊਂਡ ਜਿਹੜੀ ਕਰਾਈ ਆ ਔਰ ਮੈਂ ਸਾਡੇ ਦੋ ਤਿੰਨ ਪੁਆਇੰਟ ਜਿਹੜੇ ਐਮ.ਐਲ.ਏ. ਜਰੂਰੀ ਨੇ ਇੱਕ ਤਾਂ ਜਿਹੜੀ ਗਰਾਊਂਡ 'ਚ ਆਪਾਂ ਖੜੇ ਆ ਇਹਦੀ ਲੈਵਲਿੰਗ ਹੋਣਾ ਬਤੀ ਜ਼ਰੂਰੀ ਹੈ ਇਹਦੀ ਔਰ ਹਰ ਸਾਲ ਦੇ ਬਾਅਦ ਇਦੀ ਇੱਕ ਵਾਈਟ ਵਾਸ਼ਿੰਗ ਹੋਣੀ ਜ਼ਰੂਰੀ ਆ ਕਿਉਂਕਿ ਦੇਖੋ ਸਾਰੀ ਆ ਔਰ ਸਾਨੂੰ ਲੋੜਿੰਦਾ ਜਿਹੜੇ ਫੰਡਸ ਨਹੀਂ ਮਿਲਦੇ ਕਲੱਬਸ ਤੁਹਾਨੂੰ ਪਤਾ ਵੀ ਕਲਬਾਂ ਕੋਲ ਆਪਣੇ ਕਿੰਨੇ ਕਿੰਨੇ ਫੰਡ ਹੁੰਦੇ ਆ ਔਰ ਜਿੰਨੇ ਵੀ ਹੁੰਦੇ ਆ ਉਹ ਹਰ ਖਿਡਾਰੀ ਜਿਹੜਾ ਉਹ ਉਹਨਾਂ ਨੂੰ ਵੀ ਵੱਡੇ ਨਾਮ ਜਿਹੜੇ ਨਗਦ ਕੈਸ਼ ਦੇਣੇ ਪੈਂਦੇ ਨੇ ਮੇਰੀ ਇਹ ਬੇਨਤੀ ਆ ਕਿ ਜਦੋਂ ਵੀ ਤੁਸੀਂ ਇੱਥੇ ਪਵਰ ਜਾਓ ਤੇ ਜਿਹੜੇ ਸਾਡੇ ਖਾਸ ਕਰਕੇ ਪੁਆਇੰਟ ਨੇ ਇੱਕ ਦਾ ਗਰਾਊਂਡ ਦੀ ਲੈਵਲਿੰਗ ਹੋਣੀ ਜ਼ਰੂਰੀ ਆ ਔਰ ਸੈਕੰਡ ਇਹ ਜਿਹੜੀ ਵਾਈਟ واਸ਼ਿੰਗ ਜਿਹੜੀ ਹੈ ਇਹਦੀ ਹੁਣ ਬਹੁਤ ਜ਼ਰੂਰੀ ਆ ਔਰ ਇਹਦੀ ਵਾਈਟ واਸ਼ਿੰਗ ਤੇ ਹੋਣ ਦੇ ਨਾਲ ਇਹਦੀ ਲਾਈਟਿੰਗ ਵੀ ਹੋਣਾ ਬਹੁਤ ਜ਼ਰੂਰੀ ਹੈ ਸੋ ਆਸ ਕਰਦੇ ਆ ਕਿ ਮਾਰਾ ਜਦੋਂ ਤੁਹਾਨੂੰ ਇਹ ਰੱਖੇ ਕਿ ਤੁਸੀਂ ਇਹ ਜਿਹੜੇ ਸਾਡੇ ਜਿਹੜੇ ਕੰਮ ਜਿਹੜੇ ਇਹ ਇਹ ਜਰੂਰ ਸਾਡੇ ਇਹ ਕਰਾਉਣਗੇ ਇੱਕ ਵਾਰਾ ਤੁਹਾਡਾ ਮੈਂ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਮੈਂ ਆਪਣੇ মিডিਆ ਦਾ ਬਹੁਤ ਧੰਨਵਾਦ ਹੈ ਕਿ ਇਹ ਚੌਥਾ ਵੀਲਰ ਹੁੰਦੇ ਨਾ ਔਰ ਵਧੀਆ ਕਰਕੇ ਇਹ ਟੂਰਨਾਮੈਂਟ ਸਾਡਾ ਸਾਡਾ ਇਹਨੂੰ ਇਹਨੂੰ ਵਧੀਆ ਕਰਕੇ ਆਪਣਾ ਪ੍ਰਿੰਟ মিডিਆ ਜੀ ਵੀ ਦੂਸਰਾ ਵੀਡੀਓ ਅੰਤ ਵਿੱਚ ਮੈਂ ਮੁੜ ਕੇ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਵਿਸ਼ੇਸ਼ ਤੌਰ ਤੇ ਮੈਂ ਆਪਣੇ ਹਾਸਬੀਰ ਦਾ ਬਹੁਤ ਧੰਨਵਾਦ ਹੈ ਮੈਂ ਵੀ ਕਦੇ-ਕਦੇ ਇਹਨਾਂ ਨਾਲ ਬਹੁਤ ਤਕੜੇ ਤੇ ਵਾਰਜ ਖੇਡਿਆ ਕਰਦਾ ਸੀ ਸੋ ਅੱਜ ਵੀ ਸਾਨੂੰ ਇੰਟਰਸਟ ਹੈ ਸਾਹਿਬਾ ਤਰਫ ਆ ਰਹੇ ਹਨ ਸ਼ੁਕਰੀਆ ਧੰਨਵਾਦ